ਰਾਮਪੁਰਾ ਫੂਲ ਦੇ ਲੋਕਾਂ ਦੀ ਰੱਬ ਨੇ ਅਰਦਾਸ ਸੁਣ ਲਈ ਹੈ। ਕਾਫੀ ਲੰਮਾ ਸਮਾਂ ਹੋ ਗਿਆ ਸੀ, ਰਾਮਪੁਰਾ ਫੂਲ ਦੇ ਵਿੱਚ ਮੀਂਹ ਨਹੀਂ ਪੈ ਰਿਹਾ ਸੀ। ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਮੀਂਹ ਪੈ ਚੁੱਕਿਆ ਸੀ, ਪਰ ਰਾਮਪੁਰਾ ਫੂਲ ਦੇ ਵਿੱਚ, ਰਾਮਪੁਰਾ ਸ਼ਹਿਰ ਦੇ ਵਿੱਚ ਖਾਸ ਮੀਂਹ ਨਹੀਂ ਪੈ ਰਿਹਾ ਸੀ। ਵਿੱਚ ਤਾਂ ਲੋਕਾਂ ਦਾ ਕਹਿਣਾ ਸੀ ਕਿ ਰਾਮਪੁਰਾ ਸ਼ਹਿਰ ਨੂੰ ਜਿਵੇਂ ਕਹਾਵਤ ਕਹਿ ਦਿੰਦੇ ਆ ਕਿ ਬਾਬੇ ਵੱਲੋਂ, ਕਿਸੇ ਵੱਲੋਂ ਸ਼ਰਾਪ ਮਿਲ ਗਿਆ ਕਿ ਰਾਮਪੁਰਾ ਫੂਲ ਦੇ ਵਿੱਚ ਮੀਂਹ ਨਹੀਂ ਪੈਂਦਾ। ਤਾਂ ਹੁਣ ਉਸ ਪਰਮਾਤਮਾ ਨੇ, ਵਾਹਿਗੁਰੂ ਨੇ ਸੁਣ ਲਈ ਅਰਦਾਸ। ਰਾਮਪੁਰਾ ਸ਼ਹਿਰ ਦੇ ਵਿੱਚ ਭਾਰੀ ਬਾਰਿਸ਼ ਹੋਈ ਹੈ। ਉਮੀਦ ਕਰਦੇ ਹਾਂ ਕਿ ਥਾਂ ਥਾਂ ਤੇ ਲੱਗਦਾ ਪਾਣੀ ਵੀ ਖੜ੍ਹ ਗਿਆ ਹੋਊਗਾ ਬਾਜ਼ਾਰਾਂ ਦੇ ਵਿੱਚ, ਕਿਉਂਕਿ ਜਿਹੜੀ ਬਾਰਿਸ਼ ਹੈ ਬਹੁਤ ਤੇਜ਼ ਹੈ। ਰਾਮਪੁਰਾ ਦੇ ਲੋਕਾਂ ਨੂੰ ਹੁਣ ਸਕੂਨ ਆ ਗਿਆ ਹੋਣਾ, ਮੀਂਹ ਪੈ ਗਿਆ, ਬਾਰਿਸ਼ ਵਧੀਆ, ਭਾਰੀ ਬਾਰਿਸ਼ ਰਾਮਪੁਰਾ ਸ਼ਹਿਰ ਦੇ ਵਿੱਚ ਹੋਈ ਹੈ। ਬਹੁਤ ਤੇਜ਼ ਬਾਰਿਸ਼ ਹੋਈ ਹੈ।